ਕੀ ਪ੍ਰਕਾਸ਼ ਵੀ ਕਰੇਗਾ, ਨਿਤਨੇਮ ਵੀ ਕਰੇਗਾ, ਪਹਿਰਾ ਵੀ ਗ੍ਰੰਥੀ ਵੀ ਦੇਗਾ, ਤੇ ਜਦੋਂ ਅਸੀਂ ਗੁਰਦੁਆਰੇ ਜਾਵਾਂਗੇ ਚਾਹ ਵੀ ਸਾਨੂੰ ਗ੍ਰੰਥੀ ਹੀ ਪਿਆਏਗਾ। ਗ੍ਰੰਥੀ ਹੈ ਕਿ ਬਹਿਰਾ ਰੱਖਿਆ ਹੈ ਤੁਸੀਂ? ਜਦੋਂ ਕਮੇਟੀ ਵਾਲੇ ਆਉਣ ਤੇ ਚਾਹ ਵੀ ਲੈ ਕੇ ਜਾਏ ਨਾ। ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਹੈ, ਜੇ ਤੂੰ ਉਹਨੂੰ ਜਲ ਪਾਣੀ ਛਕਾ ਦੇ ਤੈਨੂੰ ਤਾਂ ਖੁਸ਼ੀ ਮਿਲ ਜੇਗੀ, ਪਰ ਜੇ ਤੇਰੇ ਉਹਨੇ ਜੂਠੇ ਭਾਂਡੇ ਚੱਕ ਲਏ, ਸਮਝ ਲਈਂ ਫਿਰ ਤੇਰੀਆਂ ਜੜ੍ਹਾਂ ਚ ਨੂਣ ਪੈ ਜਾਣਾ। ਉਹ ਸੱਚੇ ਪਾਤਸ਼ਾਹ ਦਾ ਸੇਵਾਦਾਰ ਆ ਉਹ, ਜਿਹੜਾ ਸਭ ਤੋਂ ਪਹਿਲਾਂ ਸਵੇਰੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦਾ ਹੈ, ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਕੇ ਸੱਚੇ ਪਾਤਸ਼ਾਹ ਦਾ ਹੁਕਮ ਲੈਂਦਾ ਹੈ। ਪੁੱਛੋ ਗੁਰੂ ਗ੍ਰੰਥ ਸਾਹਿਬ ਨੂੰ, ਜਿਹੜਾ ਬਾਣੀ ਪੜ੍ਹਦਾ ਉਹਦਾ ਸਤਿਕਾਰ ਕਿਵੇਂ ਕਰੀਦਾ। ਤੁਸੀਂ ਤਾਂ ਪੰਤਾਲੀ ਸੌ ਗਿਣਨੇ ਨਾ, ਪੰਤਾਲੀ ਸੌ ਦਿੰਦੇ ਆ ਮਹੀਨੇ ਦਾ। ਇੱਕ ਬਈਆ ਰੱਖ ਕੇ ਵੇਖ ਲਿਆ ਜੇ ਪੱਠੇ ਪਾਉਣ ਵਾਲਾ ਪੰਤਾਲੀ ਸੌ। ਲਾਲਚੀ ਬੜੇ ਹੋ ਗਏ ਨੇ ਜੀ, ਬਾਹਲਾ ਲਾਲਚ ਹੋ ਗਿਆ ਇਹਨਾਂ ਨੂੰ। ਬਾਣੀ ਪੜ੍ਹਨ ਵਾਲੇ ਨੂੰ ਤਾਂ ਲਾਲਚ ਹੋ ਗਿਆ, ਆਪਾਂ ਨੂੰ ਤਾਂ ਨਹੀਂ ਲਾਲਚ। ਜੇ ਚਾਲੀ ਕਿੱਲੇ ਫੇਰ ਵੀ ਜਾ ਕੇ ਹਸਤਨਾ ਪਰੇ ਤੋਂ ਚਾਲੀ ਕਿੱਲੇ ਹੋਰ ਠੇਕੇ ਦੇ ਲਈ ਫਿਰਦੇ, ਸਾਨੂੰ ਤਾਂ ਲਾਲਚ ਹੈ ਹੀ ਨਹੀਂ, ਸਾਡਾ ਤਾਂ ਤੁਰ ਗਿਆ ਲਾਲਚ ਪਾਕਿਸਤਾਨ। ਬਸ ਇਹਨਾਂ ਗ੍ਰੰਥੀਆਂ ਨੂੰ ਹੀ ਲਾਲਚ ਹੋ ਗਿਆ। ਉਂਝ ਮਹਿੰਗਾਈ ਬੜੀ ਹੈ ਤੇ ਹੱਥ ਨਹੀਂ ਪੈਂਦਾ ਕਿਸੇ ਪਾਸੇ।